Welcome to Punjab Degree Classes, Punjab ਦਾ ਇੱਕੋ ਇਕੱਲਾ ਇਸ ਤਰ੍ਹਾਂ ਦਾ YouTube channel ਜਿਹੜਾ ਤੁਹਾਨੂੰ ਘਰੇ ਬੈਠੇ ਸਾਰੀਆਂ ਸੇਵਾਵਾਂ ਦਵਾਉਂਦਾ ਹੈ ਤੇ ਨਾਲ ਹੀ ਨੋਟਸ ਵੀ ਅਵੇਲੇਬਲ ਕਰਵਾਉਂਦਾ ਹੈ।
ਹਾਂਜੀ, ਗੁੱਡ ਮਾਰਨਿੰਗ ਐਵਰੀਵਨ। ਸਵਾਗਤ ਕਰਦੇ ਹਾਂ ਆਪਣੀ ਕਲਾਸ ਦੇ ਵਿੱਚ। ਮੈਂ ਪਵਨਦੀਪ ਕੌਰ ਲੈ ਕੇ ਆਈ ਹਾਂ ਰਾਜੇ ਤੁਹਾਡੇ ਲਈ ਕਲਾਸ। ਜਿਹੜੇ ਬੱਚੇ panjab university chandigarh ਤੋਂ ਆਪਣੇ ਪੇਪਰ ਦੀ, ਐਗਜ਼ਾਮ ਦੀ ਤਿਆਰੀ ਕਰ ਰਹੇ ਹਨ, ਉਹਨਾਂ ਦੀ ਕਲਾਸ ਹੈ ਇਹ। ਸੋ ਤੁਹਾਡਾ ਜਿਹੜਾ ਹੈਗਾ ਐਮਡੀਸੀ ਕੋਰਸ ਦੇ ਵਿੱਚ, ਐਮਡੀਸੀ ਜਿਹੜਾ ਕੋਰਸ ਹੈ, ਉਹ ਲਿਟਰੇਚਰ ਐਂਡ ਐਥਿਕਸ the subject ਤੁਹਾਡੇ ਕੋਲ ਹੈਗਾ ਇਲੈਕਟਿਵ ਇੰਗਲਿਸ਼ ਦੇ ਵਿੱਚ, ਲਿਟਰੇਚਰ ਐਂਡ ਐਥਿਕਸ। ਉਹਨਾਂ ਦੇ ਵਿੱਚ ਤੁਹਾਡੇ ਚਾਰ ਯੂਨਿਟ ਆਉਣਗੇ, ਠੀਕ ਹੈ, ਜੋ ਵੀ ਕੋਰਸ ਕੰਟੈਂਟ ਹੈਗਾ ਤੁਹਾਡਾ। ਸੋ ਚਾਰ ਯੂਨਿਟ ਬਣੇ ਹੋਏ ਨੇ, ਦੋ ਯੂਨਿਟ ਆਪਾਂ ਆਲਰੇਡੀ ਕਰ ਚੁੱਕੇ ਹਾਂ, ਥਰਡ ਯੂਨਿਟ ਆਪਣਾ ਚੱਲ ਰਿਹਾ ਹੈ। ਥਰਡ ਯੂਨਿਟ ਦੇ ਵਿੱਚ ਵੀ ਪਹਿਲਾਂ ਜਿਹੜੀ ਕਹਾਣੀ ਹੈ ਉਹ ਆਪਾਂ ਨਹੀਂ ਕੀਤੀ ਹੈਗੀ, ਬਟ ਤੁਹਾਨੂੰ ਨੋਟਸ ਅਵੇਲੇਬਲ ਹੋ ਜਾਣਗੇ। ਸੋ ਉਹਦੇ ਵਿੱਚ ਸੈਕੰਡ ਚੈਪਟਰ ਜਿਹੜਾ ਸੀਗਾ, ਪੋਇਮ ਸੀ ਔਨ ਕਿਲਿੰਗ ਟਰੀ, ਇਹ ਵੀ ਆਪਾਂ ਡਨ ਕਰ ਚੁੱਕੇ ਹਾਂ। ਨੈਕਸਟ ਜਿਹੜੀ ਥਰਡ ਫਾਈਨਲ ਆਪਣੀ ਲਾਸਟ ਤੁਹਾਡਾ ਐਸੇ ਹੈ ਜਾਂ ਸਟੋਰੀ ਹੈ, Hagar, a story of women and water, ਔਰ ਸਾਰਾ ਯੂਸਫ ਦੀ ਲਿਖੀ ਹੋਈ ਕਹਾਣੀ ਹੈ, ਇਹ ਆਪਾਂ ਪੜਾਂਗੇ, ਠੀਕ ਹੈ। ਕਲਾਸ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਲਾਸਟ ਵਾਲੀਆਂ ਜਿਨ੍ਹਾਂ ਦਾ ਕੱਲ ਬੱਚਿਆਂ ਦਾ ਪੇਪਰ ਹੈ, ਸੋ ਇਹਨਾਂ ਦੇ ਤੁਹਾਨੂੰ ਜਿਹੜਾ ਹੈਗਾ ਪੀਡੀਐਫ ਮਿਲ ਜਾਣਗੀਆਂ। ਇਹਨਾਂ ਵਿੱਚ ਸ਼ਾਰਟ ਨੋਟ ਵੀ ਆਉਣਗੇ ਔਰ ਲੌਂਗ ਔਰ ਸ਼ਾਰਟ ਦੋਨੋਂ ਤਰ੍ਹਾਂ ਦੇ ਕੁਐਸਚਨਸ ਆਉਣਗੇ। ਸਮਰੀਜ਼ ਆਪਾਂ ਕਰ ਰਹੇ ਹਾਂ ਔਰ ਇਹਦੇ ਜਦੋਂ ਤੁਹਾਨੂੰ ਸਮਰੀ ਥੋੜੀ ਆਈਡੀਆ ਹੋ ਗਿਆ ਕਿ ਕੀ ਇਹਦੀ ਸਟੋਰੀ ਹੈ, ਕਹਾਣੀ ਹੈ, ਤਾਂ ਤੁਸੀਂ ਸ਼ਾਰਟ ਨੋਟ ਵੀ ਕਰ ਸਕਦੇ ਹੋ। ਔਰ ਇਹ ਤੁਹਾਨੂੰ ਕਲਾਸਿਸ, ਪੰਜਾਬ ਡਿਗਰੀ ਕਲਾਸਿਸ ਦੀ ਐਪ ਤੇ ਜਾ ਕੇ ਵੀ ਤੁਸੀਂ ਇਹ ਪੀਡੀਐਫ ਲੈ ਸਕਦੇ ਹੋ ਆਪਣੀ ਸਟੱਡੀ ਦੇ ਲਈ, ਕਿਉਂਕਿ ਤੁਹਾਡਾ ਕੱਲ ਪੇਪਰ ਹੈ, ਹਨਾ। ਸੋ ਗੁੱਡ ਮਾਰਨਿੰਗ ਰਾਜੇ, ਗੁੱਡ ਮਾਰਨਿੰਗ ਮੋਹਿਤ, ਸਵਾਗਤ ਕਰਦੇ ਹਾਂ ਆਪਣੀ ਕਲਾਸ ਦੇ ਵਿੱਚ। ਨਾਮ ਤੁਹਾਡਾ ਆਈਡੀ ਇਹੀ ਹੈ ਜਾਂ ਕੋਈ ਹੋਰ ਹੈ, ਦੱਸ ਦਿਆ ਕਰੋ। ਸੋ ਜਿਹੜੇ ਬੱਚਿਆਂ ਦੇ ਪੇਪਰ ਤੁਸੀਂ ਜਿਹੜੇ ਤਿਆਰੀ ਕਰ ਰਹੇ ਹੋ, ਕਿਹੜਾ ਪੇਪਰ ਹੈ, ਕਿਹੜੇ ਪੇਪਰ ਦੀ ਤਿਆਰੀ ਰਿਵੀਜ਼ਨ ਚਾਹੁੰਦੇ ਹੋ, ਇਹ ਵੀ ਦੱਸ ਦਿਆ ਕਰੋ, ਠੀਕ ਹੈ। ਸੋ ਕਲਾਸ ਨੂੰ ਸ਼ੇਅਰ ਕਰ ਦਿਓ ਰਾਜੇ। Hagar, the story of a woman and water, ਸਾਰਾ ਜੋਸਫ ਜਿਹੜੇ ਹੈਗੇ ਨੇ ਇੰਡੀਅਨ ਪੋਇਟ ਨੇ, ਉਹਨਾਂ ਦੀ ਲਿਖੀ ਹੋਈ ਕਹਾਣੀ ਹੈ। ਸਾਊਥ ਇੰਡੀਅਨ ਪੋਇਟ ਨੇ, ਪ੍ਰੋਫੈਸਰ ਨੇ, ਉਹਨਾਂ ਦੀ ਲਿਖੀ ਹੋਈ ਹੈ। ਬਿਬਲੀਕਲ ਸਟੋਰੀ, ਮਤਲਬ ਬਾਈਬਲ ਦੇ ਵਿੱਚੋਂ ਇਹ ਲਿਆ ਗਿਆ ਕੁਝ ਪੀਸ ਹੈ, ਬਾਈਬਲ ਦੀ ਵਿੱਚੋਂ ਲਈ ਗਈ ਕਹਾਣੀ ਹੈ। ਹੈਜ਼ਰ ਨਾਂ ਦਾ ਇੱਕ ਨਾਂ ਦੀ ਲੇਡੀ ਹੈ ਜਿਹੜੀ ਕਿ ਗੁਲਾਮ ਹੁੰਦੀ ਸੀ, ਕਹਿ ਲਓ ਜਿਹੜੀ ਹੈਗੀ ਆ ਕੰਮ ਕਰਦੀ ਹੁੰਦੀ ਸੀ, ਸਰਵੈਂਟ ਸੀਗੀ, ਨੌਕਰ ਸੀਗੀ। ਐਂਡ ਇਜ਼ਮੇਲ, ਉਹਦਾ ਜਿਹੜਾ ਬੇਟਾ ਹੁੰਦਾ ਉਹਦੇ ਨਾਮ ਹੈ ਇਜ਼ਮੇਲ। And their miraculous survival of hostile desert at the Ibrahim had abandoned him. ਤੇ ਇਬਰਾਹਿਮ ਜਿਹੜਾ ਹੁੰਦਾ, ਇਹ ਇਹਦੀ ਵਾਈਫ ਹੁੰਦੀ ਆ, ਮਤਲਬ ਇੱਕ ਸਲੇਵ ਹੁੰਦੀ ਆ। ਇਬਰਾਹਿਮ ਦੀ ਵਾਈਫ ਦਾ ਨਾਮ ਆਊਗਾ ਸਾਰਾ।
ਤੇ ਉਹ ਜਿਹੜੀ ਇਬਰਾਹਿਮ ਦੀ ਵਾਈਫ ਹੁੰਦੀ ਹੈ ਨਾ, ਉਹਦੇ ਕੋਈ ਬੱਚਾ ਨਹੀਂ ਹੁੰਦਾ। ਇਸ ਕਰਕੇ ਉਹ ਆਪਣੇ ਹਸਬੰਡ ਨੂੰ ਕਹਿੰਦੀ ਹੈ ਕਿ ਤੂੰ ਜਿਹੜਾ ਹੈਜ਼ਰ ਦੇ ਨਾਲ ਵਿਆਹ ਵਗੈਰਾ ਕਰਾ ਲਾ। ਤੇ ਇਬਰਾਹਿਮ ਫਿਰ ਜਿਹੜਾ ਹੈਗਾ ਹੈਜ਼ਰ ਦੇ ਨਾਲ ਵਿਆਹ ਕਰਵਾਉਂਦਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਬਰਾਹਿਮ ਨੂੰ ਛੱਡ ਦਿੰਦਾ ਹੋਸਟਾਈਲ ਡੈਜ਼ਰਟ, ਇੱਕ ਡੈਜ਼ਰਟ ਦੇ ਵਿੱਚ, ਜੰਗਲ ਦੇ ਵਿੱਚ ਛੱਡ ਦਿੰਦਾ, ਤਿਆਗ ਦਿੰਦਾ। ਤੇ ਇਹ ਕਹਾਣੀ ਹੈ ਬਾਈਬਲ ਤੋਂ ਲਈ ਗਈ। So Hagar did not understand the abandonment and questions Ibrahim's logic. ਤੇ ਉਹ ਜਿਹੜੀ ਕਹਿੰਦੇ ਸਮਝ ਨਹੀਂ ਸੀ ਸਕੀ, ਜਦੋਂ ਕਹਾਣੀ ਵਿੱਚ ਦੇਖਦੇ ਆ, ਜਿਹੜੀ ਹੈਜ਼ਰ ਸੀਗੀ, ਕਿ ਉਹਦੇ ਪਤੀ ਨੇ ਉਹਨੂੰ ਕਿਉਂ ਤਿਆਗਤਾ। ਉਹਦੇ ਮਨ ਦੇ ਵਿੱਚ ਬਹੁਤ ਸਾਰੇ ਕੁਐਸਚਨਸ ਹੁੰਦੇ ਨੇ ਕਿ ਉਹਦੇ ਹਸਬੰਡ ਨੇ ਉਹਨੂੰ ਕਿਉਂ ਤਿਆਗਿਆ, ਇਹਦਾ ਕੀ ਲੌਜਿਕ ਆ, ਕੀ ਕਾਰਨ ਹੈ ਸਾਨੂੰ ਜਿਹੜਾ ਡੈਜ਼ਰਟ ਦੇ ਵਿੱਚ ਛੱਡਤਾ। He replied that it was the will of God. ਤੇ ਫਿਰ ਉਹ ਦੱਸਦਾ ਕਿ ਇਹ ਪਰਮਾਤਮਾ ਦੀ ਇੱਛਾ, ਪਰਮਾਤਮਾ ਦੀ ਮਰਜ਼ੀ ਦੇ ਨਾਲ ਹੀ ਸਭ ਕੁਝ ਹੋ ਰਿਹਾ, ਠੀਕ ਹੈ। ਜਿਊਸ਼ ਕਹਾਣੀ ਹੈ ਇਹ, ਯੂ ਦੇ ਵਿੱਚ ਰਹਿੰਦੇ ਲੋਕਾਂ ਦੀ। The will of uh, the will to keep her son Ismail live alive give her the courage and struggle against the hopelessness. ਤੇ ਉਹ ਉਹਦੀ ਇੱਛਾ ਹੁੰਦੀ ਹੈ, ਕਹਿੰਦੇ ਪ੍ਰਮਾਤਮਾ ਦੀ ਹੀ ਇੱਛਾ, ਪਰਮਾਤਮਾ ਦੀ ਮਰਜ਼ੀ ਹੈ ਵੀ ਤੈਨੂੰ ਜਿਹੜਾ ਹੈਗਾ ਇੱਥੇ ਜੰਗਲ ਦੇ ਵਿੱਚ ਜਾਂ ਡੈਜ਼ਰਟ ਦੇ ਵਿੱਚ ਰਹਿਣਾ ਪਊਗਾ ਆਪਣੇ ਬੱਚੇ ਦੇ ਨਾਲ, ਤੇ ਇੱਥੇ ਜਿਹੜਾ ਹੈਗਾ ਇਹਨੂੰ ਹੌਸਲੇ ਦੇਣੇ ਪੈਣਗੇ। ਸਟਰਗਲ ਦਾ, ਜਿਹੜੀਆਂ ਵੀ ਮੁਸੀਬਤਾਂ ਆਉਣਗੀਆਂ ਜੰਗਲ ਦੇ ਵਿੱਚ, ਉਹ ਇਹਨੂੰ ਸਾਰੀਆਂ ਸਹਿਣੀਆਂ ਪੈਣਗੀਆਂ, ਪਰਮਾਤਮਾ ਦੀ ਇੱਛਾ ਦੇ ਨਾਲ ਹੀ ਹੋ ਰਿਹਾ ਸਭ ਕੁਝ। She saved a few drops of water and dates for her son despite being parched and hungry. ਤੇ ਉਹ ਜਿਹੜਾ ਹੈਗਾ ਉਹਦੇ ਲਈ ਕੁਛ ਜਦੋਂ ਜਾਂਦੇ ਹੁੰਦੇ ਨੇ, ਛੱਡਣ ਜਾਂਦਾ ਹੁੰਦਾ, ਕੁਛ ਪਾਣੀ ਹੁੰਦਾ ਉਹਦੇ ਕੋਲ ਤੇ ਨਾਲ ਹੀ ਕੁਛ ਜਿਹੜੀਆਂ ਹੁੰਦੀਆਂ ਡੇਟਸ ਹੁੰਦੀਆਂ, ਤਾਂ ਕਿ ਜੇ ਭੁੱਖ ਲੱਗੇ ਉਹ ਪਾਣੀ ਪੀ ਲਵੇ ਤੇ ਨਾਲ ਹੀ ਜਿਹੜਾ ਹੈਗਾ ਕੁਛ ਖਾ ਪੀ ਲਵੇ। ਪਰ she saved the few drops, ਪਰ ਹੁਣ ਜਿਹੜਾ ਪਾਣੀ ਵੀ ਉਹਦਾ ਖਤਮ ਹੋ ਜਾਂਦਾ, ਉਹਦਾ ਘਰ ਵਾਲਾ ਉਹਨੂੰ ਛੱਡ ਕੇ ਚਲਿਆ ਜਾਂਦਾ, ਇਬਰਾਹਿਮ ਜਿਹੜਾ ਛੱਡ ਕੇ ਚਲਿਆ ਜਾਂਦਾ, ਤੇ ਕੁਛ ਜਿਹੜੀਆਂ ਡੇਟਸ ਹੁੰਦੀਆਂ ਨੇ ਉਹ ਵੀ ਖਤਮ ਹੋ ਜਾਂਦੀਆਂ ਨੇ ਤੇ ਬਹੁਤ ਭੁੱਖ ਹੁੰਦੀ ਹੈ, ਗਰਮੀ ਹੁੰਦੀ ਹੈ ਡੈਜ਼ਰਟ ਦੇ ਵਿੱਚ, ਤੇ ਉਹ ਭੁੱਖ ਦੇ ਨਾਲ ਉਹਦੇ ਬੱਚੇ ਨੂੰ ਜਿਹੜਾ ਹੈਗਾ ਆਪਣੀ ਕੋਸ਼ਿਸ਼ ਕਰਦੀ ਹੈ ਵੀ ਮੈਂ ਬਚਾ ਸਕਾਂ, ਠੀਕ ਹੈ, ਅੰਟਿਲ ਦਾ ਲਾਸਟ, ਪੂਰੀ ਕੋਸ਼ਿਸ਼ ਕਰਦੀ ਹੈ ਲਾਸਟ ਮੂਮੈਂਟ ਤੱਕ। And protected him from the desert heat and cold using the body as a shield. ਤੇ ਆਪਣੇ ਆਪਣੇ ਸਰੀਰ ਦੇ ਨਿੱਘ ਨਾਲ, ਜਿਵੇਂ ਕਿ ਮਾਂ ਕਰਦੀ ਹੈ ਕਿ ਆਪਣੇ ਬੱਚੇ ਨੂੰ ਜਿਹੜਾ ਹੈਗਾ ਉਹ ਧੁੱਪ ਤੋਂ, ਸਰਦੀ ਤੋਂ, ਗਰਮੀ ਤੋਂ, ਹਰੇਕ ਤੋਂ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। Hagar heard the voice of mysterious, ਤੇ ਉੱਥੇ ਜਦੋਂ ਜੰਗਲ ਦੇ ਵਿੱਚ ਹੁੰਦੀ ਹੈ ਜਾਂ ਡੈਜ਼ਰਟ ਦੇ ਵਿੱਚ ਹੁੰਦੀ ਹੈ, ਤੇ ਫਿਰ ਹੈਜ਼ਰ ਤੇ ਉੱਥੇ ਆਵਾਜ਼ ਸੁਣਦੀ ਆ ਉਹਨੂੰ ਉਹਨੂੰ ਏਦਾਂ ਲੱਗਦਾ ਵੀ ਮੈਨੂੰ ਸੁਪਨਾ ਆ ਗਿਆ। ਸੁਪਨੇ ਦੇ ਵਿੱਚ ਉਹ ਦੇਖਦੀ ਹੈ ਵੀ ਕਿਸੇ ਜਾਨਵਰ ਦੀ, ਪੰਛੀ ਦੀ ਆਵਾਜ਼ ਆਉਂਦੀ ਹੈ। ਗੁੱਡ ਮਾਰਨਿੰਗ ਰਾਜੇ, good morning. History of India ਦੇ ਇੰਪੋਰਟੈਂਟ ਕੁਐਸਚਨਸ ਦੱਸ ਦਿਓ ਰਾਜੇ। ਹਿਸਟਰੀ ਆਫ ਇੰਡੀਆ ਜਿਹੜੀ ਹੈਗੀ ਹੈ ਉਹ ਤੁਹਾਨੂੰ ਸਾਰੀ ਕਰਵਾਈ ਹੋਈ ਹੈ, ਉਹ ਤੁਸੀਂ ਜਿਹੜੀਆਂ ਹੈਗੀਆਂ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਲਓ। History of India the syllabus we discussion ਕਰਵਾਇਆ ਹੋਇਆ ਤੁਹਾਨੂੰ। ਹਿਸਟਰੀ ਆਫ ਇੰਡੀਆ ਦੇ ਵਿੱਚ ਬੁੱਧ ਧਰਮ, ਜੈਨ ਧਰਮ ਤਾਂ ਤੁਹਾਨੂੰ ਆਉਣਾ ਹੀ ਆਉਣਾ, ਠੀਕ ਹੈ, ਇੰਡੀਆ ਦੇ ਵਿੱਚ। ਤੇ ਹੋਰ ਵੀ ਜਿਹੜੇ ਟੌਪਿਕ ਨੇ, ਇਹ ਜਿਹੜਾ ਸਾਊਥ ਇੰਡੀਆ ਦਾ ਉਹ ਤੁਸੀਂ ਛੱਡ ਸਕਦੇ ਹੋ ਜੇ ਤੁਹਾਨੂੰ ਲੱਗਦਾ ਸਾਊਥ ਦਾ ਥੋੜਾ ਟਫ ਲੱਗਦਾ। ਬਾਕੀ ਜਿਹੜੇ ਹੈਗੇ ਨੇ ਗੁਪਤਾ ਪੀਰੀਅਡ ਹੋ ਗਿਆ ਜਾਂ ਫਿਰ ਜਿਹੜਾ ਹਰਸ਼ਵਰਧਨ ਵਾਲਾ ਪੀਰੀਅਡ ਆ, ਇਹ ਤੁਸੀਂ ਜ਼ਰੂਰ ਕਰਨੇ ਨੇ। ਸਾਊਥ ਦੇ ਟੌਪਿਕ ਜਿਹੜੇ ਹੈਗੇ ਨੇ ਉਹ ਸਕਿਪ ਕਰ ਸਕਦੇ ਹੋ, ਠੀਕ ਹੈ। ਬਾਕੀ ਸਾਰੀ ਹੀ ਪਲੇਲਿਸਟ ਬਣੀ ਹੋਈ ਹੈ, ਹੈਂਡ ਰਿਟਨ ਨੋਟਸ ਵੀ ਹੈਗੇ ਨੇ, ਉਹਨਾਂ ਨੂੰ ਜਾ ਕੇ ਤੁਸੀਂ ਦੇਖ ਸਕਦੇ ਹੋ, ਆਪਣੀ ਜਿਹੜੀ ਹੈਗੀ ਹੈ ਉਹ ਕਰ ਸਕਦੇ ਹੋ ਆਪਣੇ ਪੇਪਰਾਂ ਦੀ ਤਿਆਰੀ।
ਕਦੋਂ ਆ ਪੇਪਰ ਤੁਹਾਡਾ, ਇਹ ਵੀ ਦੱਸ ਦਿਆ ਕਰੋ। ਉਹ ਸਾਰਾ ਹੀ ਕਰਵਾਇਆ ਹੋਇਆ ਰਾਜੇ, ਹਿਸਟਰੀ ਆਫ ਇੰਡੀਆ ਸਾਰੀ ਹੀ ਕਰਵਾਈ ਹੋਈ ਹੈ। ਤੇ ਮੈਂ ਤੁਹਾਨੂੰ ਦੱਸਦਾ, ਸਾਰਾ ਕਰਾਉਣ ਦਾ ਮਕਸਦ ਇਹ ਹੁੰਦਾ ਕਿ ਕਿਸੇ ਨੂੰ ਕੋਈ ਸੌਖਾ ਲੱਗਦਾ, ਕਿਸੇ ਨੂੰ ਕੋਈ ਸੌਖਾ ਲੱਗਦਾ, ਠੀਕ ਹੈ। ਤੇ ਤੁਸੀਂ ਆਪਣੇ ਅਕੋਰਡਿੰਗ ਜੇ ਤੁਹਾਨੂੰ ਲੱਗਦਾ ਕਿ ਸਾਊਥ ਦੇ ਥੋੜੇ ਟੌਪਿਕ ਟਫ ਹੁੰਦੇ ਨੇ ਜਾਂ ਨਹੀਂ ਸਮਝ ਆਉਂਦਾ, ਤੇ ਉਹ ਛੱਡ ਦਿਓ, ਬਾਕੀ ਤੁਸੀਂ ਕਰ ਲਓ। ਬਾਕੀ ਸੌਖਾ ਹੈ। ਸਿੰਧੂ ਘਾਟੀ ਸਭਿਅਤਾ ਹੋ ਗਈ ਜਾਂ ਮੌਰਿਆ ਪੀਰੀਅਡ ਹੋ ਗਿਆ ਜਾਂ ਜਿਹੜੇ ਹੋਰ ਕੁਸ਼ਾਣ ਵੰਸ਼ ਹੋ ਗਿਆ, ਗੁਪਤਾ ਵੰਸ਼ ਆ, ਇਹ ਸਾਰੇ ਤੁਸੀਂ ਕਰ ਸਕਦੇ ਹੋ, ਠੀਕ ਹੈ। ਤੇ ਇਹਨਾਂ ਨੂੰ ਕਰ ਲਓ ਤੁਸੀਂ, ਉਹ ਬਹੁਤ ਹੀ ਸਿੰਪਲ ਨੇ। ਸਾਈਡ ਆਪਾਂ ਜਿਹੜੀਆਂ ਹੈਗੀਆਂ ਨੇ ਵੈਦਿਕ ਪੀਰੀਅਡ ਆ, ਉਹ ਵੀ ਬਹੁਤ ਈਜ਼ੀ ਹੈ। ਲਿਟਰੇਚਰ ਵੀ ਇਕੱਲਾ ਤੁਹਾਨੂੰ ਆ ਸਕਦਾ ਵੀ ਵੈਦਿਕ ਪੀਰੀਅਡ ਦੇ ਜਿਹੜਾ ਹੈਗਾ ਲਿਟਰੇਚਰ ਬਾਰੇ ਦੱਸ ਦਿਓ, ਸਾਹਿਤ ਬਾਰੇ। ਤੁਸੀਂ ਸਾਰੇ ਜਿੰਨੇ ਵੀ ਆਪਾਂ ਪੜ੍ਹੇ ਹੋਏ ਨੇ, ਠੀਕ ਹੈ, ਰਿਗਵੇਦ, ਸਾਮਵੇਦ, ਯਜੁਰਵੇਦ, ਸਭ ਕੁਝ ਲਿਖਿਆ ਹੋਇਆ ਉਹਦੇ ਵਿੱਚ। ਤੇ ਜਿੰਨੇ ਵੀ ਜਿਹੜੇ ਅਰਣਕ ਗ੍ਰੰਥ ਨੇ ਜਾਂ ਸਮ੍ਰਿਤੀਆਂ ਨੇ, ਸਭ ਕੁਝ ਆ, ਉਹ ਲਿਖ ਦਿਓ। ਉਸ ਤੋਂ ਪਹਿਲਾਂ ਆਪਾਂ ਨੇ ਜਿਹੜਾ ਹੈਗਾ ਮੈਂ ਤੁਹਾਨੂੰ ਕਰਵਾਇਆ ਵੀ ਸੀਗਾ ਕੁਝ ਕਿ ਜਿਹੜੇ ਹਿਸਟੋਰੀਕਲ ਸੋਰਸਿਸ ਹੁੰਦੇ ਨੇ ਉਹ ਕਿਹੜੇ ਕਿਹੜੇ ਨੇ, ਲਿਟਰੇਰੀ ਸੋਰਸਿਸ ਦੇ ਵਿੱਚ ਵੰਡ ਕੇ ਤੇ ਆਰਕੀਓਲੋਜੀਕਲ ਸੋਰਸਿਸ, ਬਹੁਤਾ ਈਜ਼ੀ ਹੁੰਦਾ। ਉਹਦੇ ਵਿੱਚ ਕਾਫੀ ਐਗਜ਼ਾਮਪਲ ਦਿੱਤੀਆਂ ਹੋਈਆਂ, ਤੁਸੀਂ ਦੋ ਦੋ ਤਿੰਨ ਤਿੰਨ ਕਰ ਲਓ ਜਿਹੜੀਆਂ ਯਾਦ ਰਹਿੰਦੀਆਂ ਨੇ, ਵੈਸੇ ਸੌਖਾ ਹੀ ਹੈ, ਠੀਕ ਹੈ। ਇਹ ਜ਼ਰੂਰ ਕਰਨਾ ਤੁਸੀਂ। ਤੇ ਜਿਹੜਾ ਸਾਊਥ ਇੰਡੀਆ ਵਾਲਾ ਉਹ ਛੱਡ ਸਕਦੇ ਹੋ, ਠੀਕ ਹੈ, ਤੇ ਇਹ ਛੱਡ ਦਿਓ। ਹਾਂ ਬਈ, ਪੇਪਰ ਹਿਸਟਰੀ ਦਾ ਕਦੋਂ ਆ ਪੇਪਰ? ਤੀਹ ਨੂੰ ਆ ਨਾ? ਤੀਹ ਤਾਂ ਬਹੁਤ ਦੂਰ ਪਈ ਆ ਹਜੇ, ਤੀਹ ਤਾਂ ਬਹੁਤ ਦਿਨ ਪਏ ਨੇ। ਕੋਈ ਗੱਲ ਨਹੀਂ, ਕਰ ਲਓ ਤੁਸੀਂ, ਪੜ੍ਹ ਲਓ ਉਹਨਾਂ ਨੂੰ, ਬਹੁਤ ਈਜ਼ੀ ਨੇ। ਜੇ ਕਿਸੇ ਫਿਰ ਵੀ ਲੱਗਦਾ ਹੋਇਆ ਸਾਨੂੰ ਪਤਾ ਨਹੀਂ ਲੱਗਿਆ, ਫਿਰ ਤੁਸੀਂ ਪੁੱਛ ਲਿਓ। ਪਹਿਲਾਂ ਉਸ ਕਲਾਸ ਨੂੰ ਅਟੈਂਡ ਕਰ ਲਓ, ਜਿੰਨੀਆਂ ਵੀ ਕਲਾਸਿਸ ਆਪਾਂ ਲਗਾਈਆਂ ਹੋਈਆਂ ਨੇ ਨਾ। ਤੇ ਮੈਂ ਤੁਹਾਨੂੰ ਸਾਊਥ ਇੰਡੀਆ ਦਾ ਕਹਤਾ ਵੀ ਸਾਊਥ ਇੰਡੀਆ ਦਾ ਛੱਡ ਦਿਓ, ਇਹ ਟਫ ਲੱਗਦਾ, ਬਾਕੀ ਕਰ ਲਓ। ਹਾਂਜੀ, Hagar heard the voice of mysterious birds of wilderness, ਤੇ ਉਹਨੂੰ ਲੱਗਦਾ ਵੀ ਉਹਨੂੰ ਇੱਕ ਪੰਛੀ ਦੀ ਆਵਾਜ਼ ਸੁਣਾਈ ਦਿੰਦੀ ਹੈ। It was the near the bush flailing its wings and drowsing downy feathers lay by all the round. ਤੇ ਉਹਨੂੰ ਐਦਾਂ ਲੱਗ ਰਿਹਾ ਸੀਗਾ ਜਿਹੜੀਆਂ ਉੱਥੇ ਝਾੜੀਆਂ ਹੁੰਦੀਆਂ ਨੇ ਉਹਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ, ਦਾ ਫਰੇਲਿੰਗ it's wings. ਤੇ ਉਹ ਜਿਹੜਾ ਉਹਦੇ ਫਰੇਲਿੰਗ ਫਰੇਲਿੰਗ ਹੁੰਦਾ ਵੇਵਸ ਚੱਲ ਰਹੀਆਂ ਨੇ, ਹਵਾ ਜਿਹੜੀ ਆ ਉਹ ਜਿਹੜੀ ਹੈਗੀ ਆ ਉਹ ਲਹਿਰਾ ਰਹੀ ਹੈ ਤੇ ਉਹਦੇ ਪੰਛੀ ਦੇ ਪੰਖ ਜਿਹੜੇ ਨੇ ਹਵਾ ਦੇ ਵਿੱਚ ਲਹਿਰਾ ਰਹੇ ਨੇ। The drowning feathers lay by all the round, ਤੇ ਕਹਿੰਦੇ ਉਹਦੇ ਪੰਛੀ ਦੇ ਜਿਹੜੇ ਹੈਗੇ ਨੇ ਉਹ ਪੰਛੀ ਜਿਹੜਾ ਹੈਗਾ ਉੱਡਦਾ ਜਾ ਰਿਹਾ। Drowning downy feathers lay by all round, ਤੇ ਉਹ ਪਾਣੀ ਦੇ ਵਿੱਚ ਜਿਹੜਾ ਹੈਗਾ ਐਦਾਂ ਹਵਾ ਚੱਲ ਰਹੀ ਹੈ, ਲਹਿਰਾਂ ਚੱਲ ਰਹੀਆਂ ਨੇ ਤੇ ਐਦਾਂ ਇੱਕ ਪੰਛੀ ਉਹਨੂੰ ਦਿਖਾਈ ਦਿੰਦਾ, ਮਤਲਬ ਕਿ ਡੁੱਬਦਾ। The threshold about of the ground handles the blood that has speckled its wings and found the hidden spring in the earth. ਤੇ ਉਹਨੂੰ ਐਦਾਂ ਲੱਗਦਾ it thrashed about on the ground, ਤੇ ਉਹ ਆਪਣਾ ਜਿਹੜਾ ਹੈਗਾ ਗਰਾਊਂਡ ਨੂੰ ਦੇਖਣ ਦੀ, ਭਾਲਣ ਦੀ ਕੋਸ਼ਿਸ਼ ਕਰਦਾ ਕਿ ਕਿਤੇ ਮੈਨੂੰ ਜ਼ਮੀਨ ਮਿਲ ਜਾਵੇ। That speckled its wings and found the hidden hidden spring in the earth. And ਉਹਨੂੰ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਸਪਰਿੰਗ, ਝਰਨਾ ਜਿਹਨੂੰ ਆਪਾਂ ਕਹਿ ਦਿੰਦੇ ਆ, ਅਰਥ ਦੇ ਉੱਤੇ ਝਰਨਾ ਮਿਲ ਜਾਂਦਾ ਜਿਹਦੇ ਵਿੱਚ ਉਹਦੇ ਪੰਖ ਜਿਹੜੇ ਹੈਗੇ ਨੇ ਉਹ ਡੁੱਬਦੇ ਹੁੰਦੇ ਨੇ। Hagar screamed, scooped her son, ਤੇ ਉਹਨੇ ਜਿਹੜਾ ਹੈਗਾ ਉਹ ਫਿਰ ਉਹਨੇ ਚੀਕ ਮਾਰੀ, ਠੀਕ ਹੈ। ਉਹਨੂੰ ਐਦਾਂ ਲੱਗ ਰਿਹਾ ਇਹ ਸਾਰਾ ਸੁਪਨੇ 'ਚ ਦਿਖਾਈ ਦਿੱਤਾ ਸੀਗਾ। ਤੇ ਫਿਰ ਜਿਹੜਾ ਹੈਗਾ ਉਹ ਉਹਨੇ ਥੋੜੀ ਜਿਹੀ ਕਰਾਈ ਕੀਤਾ, ਸਕਰੀਮ ਕਰ, ਸਕੂਪਡ ਹਰ ਸਨ, ਤੇ ਉਹਨੇ ਆਪਣੇ ਬੱਚੇ ਨੂੰ ਚੁੱਕਿਆ ਤੇ ਅੱਗੇ ਤੁਰ ਪਈ। Rushed to the spring and immerse her son in water.
ਤੇ ਕਿਉਂਕਿ ਉਹਨੂੰ ਸੁਪਨੇ 'ਚ ਇਹ ਦਿਖਾਈ ਦਿੱਤਾ ਸੀ, ਉਹਨੂੰ ਲੱਗਿਆ ਕਿ ਪਰਮਾਤਮਾ ਨੇ ਸਾਨੂੰ ਮੈਨੂੰ ਦਿਖਾਇਆ, ਪਰਮਾਤਮਾ ਨੇ ਆਪ ਆ ਕੇ ਇੱਕ ਬਰਡ ਦੇ ਰੂਪ ਵਿੱਚ, ਹਨਾ, ਵੀ ਕੋਈ ਪੰਛੀ ਆ, ਉਹ ਪਾਣੀ 'ਚ ਡੁੱਬ ਰਿਹਾ ਇਦਾਂ ਕਰਕੇ। ਤੇ ਫਿਰ ਜਦੋਂ ਉੱਠਦੀ ਆ, ਉੱਠ ਕੇ ਆਪਣੇ ਬੱਚੇ ਨੂੰ ਚੁੱਕਦੀ ਆ, ਉੱਥੋਂ ਤੇ ਲੈ ਕੇ ਉਧਰ ਜਿੱਧਰ ਉਹਨੂੰ ਝਰਨਾ ਦਿਖਿਆ ਸੀ, ਮਤਲਬ ਉਧਰ ਨੂੰ ਤੁਰ ਪੈਂਦੀ ਹੈ। So immerse her son in the water, ਤੇ ਉਹ ਆਪਣੇ ਪਾਣੀ ਬੱਚੇ ਨੂੰ ਪਿਲਾਉਂਦੀ ਹੈ। She proud poured a palm full of water in his mouth and dipped him in the water again and again. ਤੇ ਉਹ ਆਪਣੇ ਚੂਲੀ ਭਰ ਲੈਂਦੀ ਹੈ, ਮਤਲਬ ਪਾਮ ਕੇ ਹਥੇਲੀ 'ਚ ਪਾਣੀ ਰੱਖ ਲੈਂਦੀ ਹੈ ਤੇ ਉਹਦੇ ਮੂੰਹ ਮਾਂ ਤੇ ਪਾਉਂਦੀ ਹੈ ਬੱਚੇ ਦੇ, ਪਾਣੀ ਸਾਫ਼ ਕਰਦੀ ਹੈ ਤੇ ਅਗੇਨ ਐਂਡ ਉਹਦਾ ਮੂੰਹ ਧੋਂਦੀ ਹੈ ਬਾਰ-ਬਾਰ, ਹਨਾ, ਨਾਲੇ ਪਾਣੀ ਪਿਲਾਉਂਦੀ ਹੈ। She settled on the banks of the small lake that was lay between the barren hills. ਤੇ ਉਹ ਉੱਥੇ ਹੀ ਜਿਹੜਾ ਸੈਟਲਡ, ਜਿਹੜੀ ਉਹ ਸਮਾਲ ਲੇਕ ਸੀਗੀ ਜਿਹੜੀ ਉਹਨੂੰ ਦਿਖੀ ਸੀ ਜਾਂ ਝਰਨਾ ਸੀਗਾ ਕੋਈ ਜਿਹੜਾ ਉਹਨੂੰ ਸੁਪਨੇ 'ਚ ਦੇਖਿਆ ਸੀ, ਉਹਨੂੰ ਲੱਗਿਆ ਵੀ ਪਰਮਾਤਮਾ ਨੇ ਇਹ ਮੈਨੂੰ ਜਿਹੜੀ ਹੈਗੀ ਆ ਇਹ ਦਿੱਤੀ ਹੈ। ਉਸ ਡੈਜ਼ਰਟ ਦੇ ਵਿੱਚ ਦੇਖੋ, ਉਹਦਾ ਜਿਹੜਾ ਹਸਬੈਂਡ ਸੀਗਾ ਉਹਨੂੰ ਛੱਡ ਗਿਆ ਸੀ ਇਬਰਾਹਿਮ ਨਾਂ ਦਾ, ਤੇ ਹੁਣ ਜਿਹੜਾ ਹੈਗਾ ਆਪਣੇ ਬੱਚੇ ਦੇ ਨਾਲ ਉੱਥੇ ਸਰਵਾਈਵ ਕਰਦੀ ਹੈ। ਐਕਚੁਅਲੀ ਜਿਹੜਾ ਇਹਦਾ ਥੀਮ ਆ ਨਾ, ਉਹ ਪਾਣੀ ਦੇ ਰਿਗਾਰਡਿੰਗ ਹੈ ਵੀ ਪਾਣੀ ਨੂੰ ਆਪਾਂ ਪ੍ਰੀਜ਼ਰਵ ਕਿਵੇਂ ਕਰਨਾ ਨਾ। ਪਰਵਾ ਜਿਹੜੀ ਪਾਣੀ ਹੈ, ਪਾਣੀ ਹੈ, ਵਾਟਰ ਹੈ, ਇਹ ਸਾਡੀ ਮੇਨ ਬੇਸਿਕ ਨੀਡ ਆ, ਪਾਣੀ ਤੋਂ ਬਿਨਾਂ ਨਹੀਂ ਆਪਾਂ ਰਹਿ ਸਕਦੇ ਹੈਗੇ। ਤੇ ਇਹਦੇ ਰਿਗਾਰਡਿੰਗ ਜਿਹੜੀ ਹੈਗੀ ਆ ਇਹ ਸਟੋਰੀ ਬਣਾਈ ਹੋਈ ਹੈ। ਤੇ ਕਹਿੰਦੇ ਉਹ ਆਪਣਾ ਮੂੰਹ ਬੱਚੇ ਦਾ ਧੋਂਦੀ ਆ, ਪਾਣੀ ਪਿਲਾਉਂਦੀ ਆ, ਤੇ ਫਿਰ ਉਹਨੂੰ ਲੱਗਦਾ ਵੀ ਮੈਂ ਇੱਥੇ ਹੀ ਸੈਟਲ ਹੋ ਜਾਵਾਂ, ਵੀ ਪਾਣੀ ਤਾਂ ਮਿਲੂਗਾ ਹਨਾ, ਤੇ ਪਾਣੀ ਦੇ ਨਾਲ ਹੀ ਆਪਾਂ ਸਾਰੇ ਘਰ ਦੇ ਕੰਮ ਕਰ ਸਕਦੇ ਹਾਂ। Settle on the bank of small lake small lake that was between the barren hills. ਕਹਿੰਦੇ ਜਿਹੜੀਆਂ ਉੱਥੇ ਜਿਹੜੀਆਂ ਬੰਜਰ ਪਹਾੜੀਆਂ ਹੁੰਦੀਆਂ ਨੇ, ਥੋਰਨੀ ਬੁਸ਼ਸ ਹੁੰਦੀਆਂ ਨੇ, ਉੱਥੇ ਜਿਹੜਾ ਉਹ ਲੇਕ ਹੁੰਦੀ ਹੈ, ਉੱਥੇ ਹੀ ਆਪਣਾ ਜਿਹੜਾ ਘਰ ਬਣਾ ਲੈਂਦੀ ਹੈ। The mysterious bird had led the led her to the source of life. ਤੇ ਜਿਹੜੇ ਕਹਿੰਦਾ ਉਹ ਜਿਹੜਾ ਚਮਤਕਾਰੀ ਪੰਛੀ ਸੀ ਸੀਗਾ ਜਾਂ ਗੁਪਤ ਪੰਛੀ ਸੀਗਾ, ਉਹ ਉਹਦੇ ਸੁਪਨੇ ਜਿਹੜਾ ਉਹਨੂੰ ਦੇਖਿਆ ਸੀਗਾ, ਉਹਨੇ ਉਹਨੂੰ ਜ਼ਿੰਦਗੀ ਪ੍ਰਦਾਨ ਕੀਤੀ ਸੀ। ਉਹਨੂੰ ਲੱਗਦਾ ਸੀ ਵੀ ਪ੍ਰਮਾਤਮਾ ਨੇ ਇਹ ਪੰਛੀ ਨੂੰ ਭੇਜਿਆ ਜਿਹੜਾ ਕਿ ਉਹਨੂੰ ਦਿਖਾਈ ਦਿੱਤਾ ਸੀਗਾ। Hearing of the water of source, nomads and the desert tribes came in came in the search. ਤੇ ਫਿਰ ਜਿਹੜੇ ਇਹ ਸੁਣ ਕੇ ਵੀ ਪਤਾ ਲੱਗ ਗਿਆ, ਆਲੇ ਦੁਆਲੇ ਜਿੰਨੇ ਵੀ ਮਾੜੇ ਮੋਟੇ ਟ੍ਰਾਈਬਸ ਵਗੈਰਾ ਰਹਿੰਦੇ ਹੁੰਦੇ ਸੀਗੇ ਉੱਥੇ ਡੈਜ਼ਰਟ ਦੇ ਵਿੱਚ ਹਨਾ, ਉਹਨਾਂ ਨੂੰ ਪਤਾ ਲੱਗਿਆ, ਜਿਹੜੇ ਕਬੀਲੇ ਦੇ ਲੋਕ ਹੁੰਦੇ ਨੇ, ਨੋਮੈਡ ਖਾਨਾਬਦੋਸ਼ ਲੋਕ ਹੁੰਦੇ ਨੇ, ਕਿ ਸਾਨੂੰ ਇੱਥੇ ਮਾੜਾ ਮੋਟਾ ਪਾਣੀ ਦਾ ਪਤਾ ਲੱਗ ਗਿਆ, ਕਿਉਂਕਿ ਡੈਜ਼ਰਟ ਦੇ ਵਿੱਚ ਪਾਣੀ ਬਹੁਤ ਘੱਟ ਹੁੰਦਾ, ਕਿਤੇ ਕਿਤੇ ਝਰਨਾ ਵਗੈਰਾ ਹੁੰਦਾ। ਤੇ ਉਹਨਾਂ ਨੂੰ ਜਦੋਂ ਪਾਣੀ ਦਾ ਪਤਾ ਲੱਗਿਆ ਵੀ ਇੱਥੇ ਪਾਣੀ ਆ, ਉਹ ਭਾਲ ਕਰਦੇ ਕਰਦੇ ਉਹ ਵੀ ਆ ਗਏ। So she made an covenant with them. ਤੇ ਉਹਨੇ ਇੱਕ ਜਿਹੜਾ ਹੈਗਾ ਉਹਨਾਂ ਐਗਰੀਮੈਂਟ, ਕੋਵਨੈਂਟ ਹੁੰਦਾ ਮਤਲਬ ਉਹਨਾਂ ਦਾ ਐਗਰੀਮੈਂਟ ਕਰ ਲਿਆ, ਜਿਹੜੇ ਵੀ ਉਹ ਟ੍ਰਾਈਬ ਵਗੈਰਾ ਦੇ ਲੋਕ ਆਏ ਸੀਗੇ ਉੱਥੇ, ਕਿਉਂਕਿ ਸਾਰਿਆਂ ਨੂੰ ਪਾਣੀ ਦੀ ਲੋੜ ਹੁੰਦੀ ਹੈ। Hajar was an act to the take care of the water she so she is not not a drop of it of wasted. ਤੇ ਉਹ ਕਹਿੰਦੀ ਉਹਨੇ ਸਾਰਿਆਂ ਨਾਲ ਜਿਹੜਾ ਹੈਗਾ ਇੱਕ ਐਗਰੀਮੈਂਟ ਕੀਤਾ ਵੀ ਮੈਂ ਜਿਹੜਾ ਹੈਗਾ ਪਾਣੀ ਦੀ ਸੰਭਾਲ ਕਰੂੰਗੀ, ਇਹ ਝਰਨੇ ਦੀ ਜਿਹੜੀ ਜ਼ਿੰਮੇਵਾਰੀ ਆ, ਟੇਕ ਕੇਅਰ ਕਰਨ ਦਾ ਕੰਮ ਆ, ਉਹ ਮੇਰਾ ਹੈ, ਠੀਕ ਹੈ। ਬਾਕੀ ਤੁਸੀਂ ਪਾਣੀ ਵਰਤ ਸਕਦੇ ਹੋ, ਕਿਉਂਕਿ ਮੈਂ ਨਹੀਂ ਚਾਹੁੰਦੀ ਵੀ ਪਾਣੀ ਮਾੜਾ ਮੋਟਾ ਵੀ ਕੋਈ ਵੇਸਟ ਕਰੇ। For the sake of the child and the future generation. ਕਹਿੰਦੀ ਮੈਂ ਚਾਹੁੰਦੀ ਹਾਂ ਕਿ ਉਹਨੂੰ ਪਤਾ ਲੱਗ ਗਿਆ ਸੀਗਾ ਕਿ ਪਾਣੀ ਸਾਡੇ ਲਈ ਕਿੰਨੀ ਜ਼ਰੂਰੀ ਹੈ, ਕਿਉਂਕਿ ਉਹਨੇ ਆਪਣੇ ਬੱਚੇ ਨੂੰ, ਆਪਣੇ ਆਪ ਨੂੰ ਤੜਫਦਾ ਦੇਖਿਆ ਸੀਗਾ। ਸੋ ਕਹਿੰਦੇ ਪਾਣੀ ਕਿੰਨੀ ਜ਼ਰੂਰਤ ਹੈ ਆਉਣ ਵਾਲੀਆਂ ਜਨਰੇਸ਼ਨ ਲਈ ਤੇ ਬੱਚਿਆਂ ਲਈ। So she insisted that the covenant that was for the sake of life. ਤੇ ਉਹਨੇ ਇਹ ਸਮਝੌਤਾ ਤਾਂ ਕੀਤਾ ਸੀ, ਐਗਰੀਮੈਂਟ ਤਾਂ ਕੀਤਾ ਸੀ ਤਾਂ ਕਿ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ, ਨਾਟ ਓਨਰਸ਼ਿਪ, ਨਾ ਕਿ ਉਹਨੇ ਕੋਈ ਜਿਹੜਾ ਹੈਗਾ ਉੱਥੇ ਆਪਣਾ ਉਹਦੀ ਕੋਈ ਮਾਲਕੀ ਦੇ ਲਈ ਨਹੀਂ ਸੀ ਕੀਤਾ, ਚੌਧਰ ਨਹੀਂ ਸੀ ਕਰਨੀ ਉਹਨੇ ਕੋਈ, ਬਟ ਉਹ ਜਿਹੜੀ ਹੈਗੀ ਹੈ ਜ਼ਿੰਦਗੀਆਂ ਬਚਾਉਣਾ ਚਾਹੁੰਦੀ ਸੀ। She told them that the first drop of water from it had the value of the life of first born. ਤੇ ਕਹਿੰਦੀ ਉਹ ਜਿਹੜਾ ਇੱਕ ਪਾਣੀ ਦੀ ਬੂੰਦ ਨੇ ਦੇਖੋ ਉਹਦੀ ਬੱਚੇ ਦੀ ਜ਼ਿੰਦਗੀ ਬਚਾ ਦਿੱਤੀ ਸੀਗੀ। ਇਸ ਕਰਕੇ ਆਉਣ ਵਾਲੇ ਬੱਚਿਆਂ ਲਈ, ਆਉਣ ਵਾਲੀ ਜਨਰੇਸ਼ਨ ਲਈ ਪਾਣੀ ਨੂੰ ਸਾਂਭ ਕੇ ਰੱਖਣਾ ਚਾਹੁੰਦੀ ਸੀ। They agreed to gather food for her. ਤੇ ਫਿਰ ਉਹਨੇ ਐਗਰੀਮੈਂਟ ਕੀਤਾ ਸੀ ਵੀ ਪਾਣੀ ਨੂੰ ਮੈਂ ਸਾਂਭੂੰਗੀ, ਮਾੜਾ ਮੋਟਾ ਜਿਹੜਾ ਪਾਣੀ ਦੇ ਰੋਟੀ ਦਾ ਕੰਮ ਹੈ ਜਾਂ ਫੂਡ ਫਾਡ ਹੈ, ਉਹ ਤੁਸੀਂ ਮੈਨੂੰ ਦੇ ਦਿਆ ਕਰੋ। They agreed to gather food for her. ਤੇ ਉਹ ਜਿਹੜੇ ਸੀਗੇ ਲੋਕੀ ਸੀਗੇ, ਉਹ ਮੰਨ ਗਏ ਤੇ ਉਹਨੂੰ ਫੂਡ ਵਗੈਰਾ ਦੇ ਦਿੰਦੇ ਹੁੰਦੇ ਸੀ ਤੇ ਰਿਟਰਨ ਦੇ ਵਿੱਚ ਉਹਨੂੰ ਪਾਣੀ ਦੇ ਦਿੰਦੀ ਹੁੰਦੀ ਸੀ ਸਾਰਿਆਂ ਨੂੰ, ਠੀਕ ਹੈ। ਉਹਨੂੰ ਫੂਡ ਦਾ ਜੋ ਵੀ ਘਰ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਜਾਂ ਰੋਟੀ ਪਾਣੀ ਜਾਂ ਕੋਈ ਕੁਛ ਵੀ ਫਰੂਟ ਵਗੈਰਾ, ਉਹ ਲਿਆ ਕੇ ਦੇ ਦਿੰਦੇ ਹੁੰਦੇ ਸੀ, ਜਿਹੜਾ ਵੀ ਕੁਛ ਬਣਿਆ ਹੁੰਦਾ ਸੀ, ਤੇ ਉਹਨੂੰ ਪਾਣੀ ਦੇ ਦਿੰਦੀ ਹੁੰਦੀ ਸੀਗੀ। The nomad eventually settled near the lake. ਤੇ ਫਿਰ ਹੌਲੀ ਹੌਲੀ ਜਿਹੜੇ ਕਬੀਲੇ ਦੇ ਲੋਕ ਸੀਗੇ, ਉਹ ਵੀ ਉੱਥੇ ਲੇਕ ਦੇ ਆਲੇ ਦੁਆਲੇ ਇਕੱਠੇ ਹੋ ਕੇ ਰਹਿਣ ਲੱਗ ਗਏ। ਕਲਟੀਵੇਟਡ ਵੈਜੀਟੇਬਲਸ ਐਂਡ ਹਾਰਵੈਸਟਿੰਗ ਦੇ ਤੇ ਆਲੇ ਦੁਆਲੇ ਸਬਜ਼ੀਆਂ ਸੁਬਜ਼ੀਆਂ, ਫਸਲਾਂ ਫਸਲਾਂ ਉਗਾਉਣ ਲੱਗ ਗਏ। ਸੋ ਹਾਰਵੈਸਟ ਹੈਸ਼ ਦਾ ਫੈਸਟੀਵਲ ਇਨ। ਤੇ ਫਿਰ ਜਦੋਂ ਵਾਢੀ ਹੋਣੀ ਹੁੰਦੀ ਸੀਗੀ, ਫਿਰ ਇਸੇ ਤਰ੍ਹਾਂ ਫਿਰ ਉਹ ਕੋਈ ਨਾ ਕੋਈ ਤਿਉਹਾਰ ਜਾਂ ਫਿਰ ਕੋਈ ਪ੍ਰੋਗਰਾਮ ਫੰਕਸ਼ਨ ਕਰ ਲੈਂਦੇ ਹਨਾ, ਤਿਉਹਾਰ ਮਨਾਉਣ ਲੱਗ ਗਏ। In due course the new new community and civilization came into being. So ਇਸੇ ਤਰ੍ਹਾਂ ਜਿਹੜੀ ਹੈਗੀ ਇੱਕ ਨਵੀਂ ਕਮਿਊਨਿਟੀ ਇੱਕ ਹੋਂਦ ਵਿੱਚ ਆ ਗਈ ਸੀਗੀ ਪਾਣੀ ਦੇ ਕਰਕੇ, ਠੀਕ ਹੈ। ਪਾਣੀ ਦੇ ਨਾਲ ਜਿਹੜਾ ਹੈਗਾ, ਕਿਉਂਕਿ ਪਾਣੀ ਹੀ ਸਾਡਾ ਜਿਹੜਾ ਲਾਈਫ, ਵਾਟਰ is life, ਠੀਕ ਹੈ। ਇਹ ਮਤਲਬ ਕਿ ਕਹਿਣ ਦਾ ਭਾਵ ਹੈ, ਥੀਮ ਹੈ, ਵਾਟਰ ਤੋਂ ਬਿਨਾਂ ਅਸੀਂ ਨਹੀਂ ਰਹਿ ਸਕਦੇ ਹੈਗੇ। ਸੋ ਇੱਕ ਬਾਈਬਲ ਦੇ ਵਿੱਚੋਂ ਲਈ ਗਈ ਸਟੋਰੀ ਨੂੰ ਆਧਾਰ ਬਣਾ ਕੇ ਇਹ ਕਹਾਣੀ ਜਿਹੜੀ ਹੈਗੀ ਆ ਉਹ ਲਈ ਗਈ ਹੈ। ਇਹਦੇ ਵਿੱਚ ਤੁਸੀਂ ਕਰੈਕਟਰ ਯਾਦ ਰੱਖਿਓ, ਹੈਜ਼ਰ ਹੈ, ਇਜ਼ਮੈਲ ਆ ਉਹਦਾ ਬੇਟਾ, ਤੇ ਇਬਰਾਹਿਮ ਜਿਹੜਾ ਪਰਸਨ ਹੁੰਦਾ, ਜਿਊ ਹੁੰਦਾ, ਤੇ ਉਹ ਇਹਨੂੰ ਆਪਣੀ ਵਾਈਫ ਨੂੰ ਇੱਥੇ ਛੱਡ ਜਾਂਦਾ ਹੁੰਦਾ। ਤੇ ਬਾਕੀ ਜਿਹੜੀ ਉਹਦੀ ਦੂਸਰੀ ਵਾਈਫ ਹੁੰਦੀ ਹੈ, ਉਹਦਾ ਨਾਮ ਹੁੰਦਾ ਸਾਰਾ, ਤੇ ਉਹਦੇ ਪਹਿਲਾਂ ਬੱਚਾ ਨਹੀਂ ਹੁੰਦਾ, ਫਿਰ ਇਹਦੇ ਨਾਲ ਮੈਰਿਜ ਕਰਵਾਉਂਦਾ, ਇਹਦੇ ਬੱਚਾ ਹੋ ਜਾਂਦਾ, ਫਿਰ ਬਾਅਦ ਵਿੱਚ ਉਹਦੇ ਵੀ ਬੱਚਾ ਹੋ ਜਾਂਦਾ, ਉਹਦਾ ਨਾਮ ਇਜ਼ੈਕ ਹੁੰਦਾ, ਠੀਕ ਹੈ। ਇਹਦੇ ਵਿੱਚ ਆਇਆ ਨਹੀਂ ਹੋਇਆ, ਬਟ ਤੁਸੀਂ ਇੰਨਾ ਯਾਦ ਰੱਖਿਓ। ਸੋ ਇਹ ਕਹਾਣੀ ਦੇ ਵਿੱਚ ਫਿਰ ਜਿਹੜਾ ਉਹਦਾ ਹਸਬੈਂਡ ਆ, ਉਹ ਛੱਡ ਕੇ ਜਾਂਦਾ ਜਦੋਂ ਉਹਨੂੰ ਡੈਜ਼ਰਟ ਦੇ ਵਿੱਚ, ਫਿਰ ਉਹਨੂੰ ਕਾਰਨ ਸਮਝ ਨਹੀਂ ਆਉਂਦਾ ਵੀ ਕਿਉਂ ਮੈਨੂੰ ਛੱਡਤਾ। ਤੇ ਫਿਰ ਜਦੋਂ ਪੁੱਛਦੀ ਆ ਵੀ ਮੈਨੂੰ ਕਿਉਂ ਤੂੰ ਇੱਥੇ ਛੱਡ ਕੇ ਚੱਲਿਆ, ਤਾਂ ਉਹ ਕਹਿੰਦਾ ਵੀ ਪਰਮਾਤਮਾ ਦੀ ਮਰਜ਼ੀ ਆ, ਹਨਾ। ਤੇ ਜਿੰਨਾ ਵੀ ਉਹਦੇ ਕੋਲ ਪਾਣੀ ਹੁੰਦਾ ਜਾਂ ਡੇਟਸ ਵਗੈਰਾ ਹੁੰਦੀਆਂ ਨੇ, ਖਜੂਰਾਂ ਹੁੰਦੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਫਿਰ ਉਹ ਪਾਣੀ ਦਾ ਲਈ ਉਹਦਾ ਬੱਚਾ ਤੜਫ ਰਿਹਾ ਹੁੰਦਾ। ਉਸ ਤੋਂ ਬਾਅਦ ਫਿਰ ਉਹ ਕੀ ਕਰਦੀ ਆ, ਉਹਨੂੰ ਸੁਪਨਾ ਆਉਂਦਾ, ਸੁਪਨੇ ਦੇ ਵਿੱਚ ਉਹ ਪੰਛੀ ਦਿਖਾਈ ਦਿੰਦਾ, ਇੱਕ ਮਿਸਟੀਰੀਅਸ ਪੰਛੀ ਹੁੰਦਾ, ਤੇ ਉਹ ਡੁੱਬ ਰਿਹਾ ਹੁੰਦਾ ਮਤਲਬ ਕਿ ਝੀਲ ਦੇ ਵਿੱਚ, ਹਨਾ। ਤੇ ਉਹ ਫਿਰ ਉੱਥੇ ਜਾਂਦੀ ਹੈ, ਜਦੋਂ ਉਹਦੀ ਅੱਖਾਂ ਖੁੱਲਦੀਆਂ ਨੇ ਤੇ ਆਪਣੇ ਬੱਚੇ ਨੂੰ ਚੁੱਕ ਕੇ ਲੈ ਜਾਂਦੇ, ਉੱਥੇ ਝੀਲ ਹੁੰਦੀ ਹੈ, ਝਰਨਾ ਹੁੰਦਾ। ਫਿਰ ਉਹ ਪਾਣੀ ਨਾਲ ਬੱਚੇ ਨੂੰ ਪਿਲਾਉਂਦੀ ਆ, ਨਹਾਉਂਦੀ ਆ, ਧਵਾਉਂਦੀ ਆ, ਸਭ ਕੁਝ ਕਰਦੀ ਆ, ਤੇ ਬਾਅਦ ਵਿੱਚ ਉੱਥੇ ਹੀ ਸੈਟਲ ਹੋ ਜਾਂਦੀ ਆ। ਫਿਰ ਪਤਾ ਲੱਗਦਾ ਆਲੇ ਦੁਆਲੇ ਲੋਕਾਂ ਨੂੰ ਜਿਹੜੇ ਵੀ ਰਹਿੰਦੇ ਹੁੰਦੇ ਨੇ ਕਿ ਇੱਥੇ ਕੋਈ ਝੀਲ ਵਗੈਰਾ ਹੈਗੀ ਆ, ਤੇ ਉਹ ਫਿਰ ਐਗਰੀਮੈਂਟ ਕਰਦੀ ਆ ਉਹਨਾਂ ਨਾਲ ਵੀ ਮੈਂ ਤੁਹਾਨੂੰ ਜਿਹੜਾ ਹੈਗਾ ਇਹ ਪਾਣੀ ਪ੍ਰੋਵਾਈਡ ਕਰੂੰਗੀ, ਤੁਸੀਂ ਮੈਨੂੰ ਜਿਹੜਾ ਹੈਗਾ ਫਲ ਫਰੂਟ ਜਾਂ ਹੋਰ ਵੀ ਫੂਡ ਵਗੈਰਾ ਤੁਸੀਂ ਦਿਓ ਮੈਨੂੰ।
ਸੋ ਲੋਕੀ ਵੀ ਐਗਰੀਮੈਂਟ ਲਈ ਮੰਨ ਜਾਂਦੇ ਨੇ ਤੇ ਇਸੇ ਤਰ੍ਹਾਂ ਜਿਹੜੀ ਹੈਗੀ ਆ ਉੱਥੇ ਹੌਲੀ ਹੌਲੀ ਲੋਕ ਸਾਰੇ ਉੱਥੇ ਆਲੇ ਦੁਆਲੇ ਹੀ ਰਹਿਣ ਲੱਗ ਜਾਂਦੇ ਨੇ, ਕਿਉਂਕਿ ਪਾਣੀ ਜਿਹੜਾ ਹੈਗਾ ਇੱਕ ਮੇਨ ਸੋਰਸ ਹੁੰਦਾ, ਜ਼ਿੰਦਗੀ ਦਾ ਇੱਕ ਮੇਨ ਆਧਾਰ ਹੁੰਦਾ। ਸੋ ਕਮਿਊਨਿਟੀ ਪੂਰੀ ਜਿਹੜੀ ਹੈਗੀ ਆ ਉੱਥੇ ਵਸ ਜਾਂਦੀ ਆ। ਸੋ ਇਹ ਸੀਗੀ ਇਹਦੀ ਸਟੋਰੀ ਰਾਜੇ, ਜਿਹੜੀ ਕਿ ਸਾਰਾ ਜੋਸਫ ਨੇ ਲਿਖੀ ਹੋਈ ਆ। ਇਹ ਸਾਊਥ ਇੰਡੀਅਨ ਰਾਈਟਰ ਨੇ, ਪ੍ਰੋਫੈਸਰ ਨੇ। ਸੋ I hope ਤੁਹਾਨੂੰ ਸਟੋਰੀ ਜਿਹੜੀ ਹੈਗੀ ਕਲੀਅਰ ਹੋ ਗਈ ਹੋਊਗੀ। ਇਸ ਦੇ ਵਿੱਚੋਂ ਹੀ ਸ਼ਾਰਟ ਨੋਟ ਆਉਣਗੇ, ਜਿਹੜੇ ਕਿ ਤੁਸੀਂ ਪੰਜਾਬ ਡਿਗਰੀ ਕਲਾਸਿਸ ਦੀ ਐਪ ਤੇ ਜਾ ਕੇ ਇਹਨਾਂ ਦੀਆਂ ਪੀਡੀਐਫ ਲੈ ਸਕਦੇ ਹੋ, ਕਿਉਂਕਿ ਲੌਂਗ ਸ਼ਾਰਟ ਦੋਨੋਂ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਆ ਸਕਦੇ ਨੇ, ਠੀਕ ਹੈ। ਸੋ ਇਹ ਸੀਗੀ ਅੱਜ ਦੀ ਕਲਾਸ। ਔਰ ਕਰਮ, ਤੁਸੀਂ ਜਿਹੜਾ ਹੈਗਾ ਹਿਸਟਰੀ ਆਫ ਜਿੰਨੀ ਵੀ ਇੰਡੀਆ ਦੀ ਕਰਾਏ ਹੋਏ ਨੇ ਕੁਐਸਚਨਸ, ਉਹ ਕਰ ਲਿਓ, ਇਹਨੂੰ ਪੇਪਰ ਆ ਤੁਹਾਡਾ, ਤੇ ਬਾਕੀ ਜਿਹੜੇ ਹੈਗੇ ਨੇ ਸਾਊਥ ਇੰਡੀਆ ਦੇ ਟੌਪਿਕ ਨੇ, ਉਹ ਸਕਿਪ ਕਰ ਸਕਦੇ ਹੋ, ਠੀਕ ਹੈ। ਚਲੋ, ਅੱਜ ਦੀ ਕਲਾਸ ਲਈ thank you very much. ਅਗਲੀ ਕਲਾਸਿਸ ਦੇ ਵਿੱਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।